ਇਹ ਸਾਡੇ ਸਮਾਜ ਦਾ ਇੱਕ ਅਹਿਮ ਜਿਹੜਾ ਭਾਈਚਾਰਾ ਹੈਗਾ, ਰਾਮਗੜੀਆ ਭਾਈਚਾਰਾ, ਉਹਨਾਂ ਦਾ ਕੋਈ ਅਕਸ ਨਹੀਂਗਾ। ਅਕਸ ਇਕੱਲੇ ਬਲਕਾਰ ਸਿੱਧੂ ਦਾ, ਤੇ ਦੂਸਰਿਆਂ ਨੂੰ ਜਿਹੜੀ ਬੋਲਣ ਦੀ ਆਜ਼ਾਦੀ ਨਹੀਂ ਹੈ, ਉਹਨਾਂ ਨੂੰ ਗਾਲੀ ਗਲੋਚ ਕਰਨ ਦੀ ਆਜ਼ਾਦੀ ਆ। ਇਹ ਵਿਸ਼ੇਸ਼ਾਧਿਕਾਰ ਜਿਹੜਾ ਬਲਕਾਰ ਸਿੱਧੂ ਨੂੰ ਆ। ਬਲਕਾਰ ਸਿੱਧੂ ਹੋਰਾਂ ਨੇ ਔਰਤਾਂ ਨੂੰ ਜੋ ਕੁਝ ਬੋਲਿਆ ਹੈਗਾ, ਕੀ ਇਹ ਉਹਦੇ ਨਾਲ ਸਹਿਮਤ ਆ? ਜੇ ਤਾਂ ਬਲਕਾਰ ਸਿੱਧੂ ਨਾਲ ਸਹਿਮਤ ਆ, ਫਿਰ ਤਾਂ ਬਲਕਾਰ ਸਿੱਧੂ ਤੇ ਕੋਈ ਕਾਰਵਾਈ ਨਹੀਂ। ਫਿਰ ਤਾਂ ਸਮਝਣਾ ਚਾਹੀਦਾ ਕਿ ਮੁੱਖ ਮੰਤਰੀ bhagwant mann ਤੋਂ ਲੈ ਕੇ ਸਾਰੇ ਦੇ ਸਾਰੇ 94 ਦੇ 94 ਐਮਐਲਏ ਹੀ ਆਪਣੇ ਵਲੰਟੀਅਰਾਂ ਦੀਆਂ ਪਤਨੀਆਂ ਬਾਰੇ, ਪਰਿਵਾਰਾਂ ਦੀਆਂ ਔਰਤਾਂ ਬਾਰੇ ਇਹੀ ਵਿਚਾਰ ਰੱਖਦੇ ਆ। ਤੇ ਜੇ ਬਲਕਾਰ ਸਿੱਧੂ ਤੇ ਪਰਚਾ ਦਰਜ ਹੋ ਗਿਆ, ਫਿਰ ਮੰਨਿਆ ਜਾਊਗਾ ਵੀ ਨਹੀਂ, ਕੁਝ ਫਰਕ ਜਿਹੜਾ ਉਹ ਹੈਗਾ।
ਪੂਰਾ ਐਂ ਲੱਗਦਾ ਜਿਵੇਂ ਦਿੱਲੀ ਇਲੈਕਸ਼ਨ ਤੋਂ ਬਾਅਦ ਇਹ ਸੋਚ ਜੀ ਲਿਆ ਸਰਕਾਰ ਨੇ ਵੀ ਜਿਹੜੇ ਹੁਣ ਖਿਲਾਫ ਬੋਲਦੇ ਆ ਥੋੜੇ ਬਹੁਤੇ ਬੰਦੇ, ਵੀ ਇਹਨਾਂ ਨੂੰ ਕਿਸੇ ਵੀ ਢੰਗ ਦੇ ਨਾਲ ਚੁੱਪ ਕਰਾਇਆ ਜਾਵੇ। ਤੇ ਚੁੱਪ ਕਰਾਉਣ ਦੀ ਨੀਤੀ ਹੈ ਜਿਹੜੀ ਉਹ ਇਹੀ ਹੈ ਵੀ ਦਬਾਅ, ਡਰ।
ਕਿ ਕਿਸੇ ਬੰਦੇ ਨੂੰ ਇੱਕ ਦਿਨ ਲਈ ਗੱਦੀ ਮਿਲ ਗਈ ਸੀਗੀ, ਉਹਨੇ ਕਰੰਸੀ ਹੋਈ ਸੀ, ਉਹ ਕਹਿੰਦਾ ਕਰੰਸੀ ਹੋਈ ਚੰਮ ਦੀ ਕਰ ਦੋ, ਠੀਕ ਆ। ਇਸ ਕਰਕੇ ਇਹ ਉਹ ਚੰਮ ਦੀਆਂ ਚਲਾ ਰਹੇ ਆ। ਉਹਨਾਂ ਨੂੰ ਲੱਗਦਾ ਵੀ ਹੁਣ ਥੋੜੇ ਦਿਨ ਰਹਿ ਗਏ ਆ, ਚੰਮ ਦੀਆਂ ਚਲਾ ਲਈਏ, ਡਾਂਗਾ ਮਾਰ ਲਈਏ ਲੋਕਾਂ ਦੇ, ਛਿੱਤਰ ਫੇਰ ਲਈਏ, ਠੀਕ ਆ, ਇਹਦਾ ਰੇਟ ਵੱਟ ਲਈਏ, ਇਹਦਾ ਰੇਟ ਵੱਟ ਲਈਏ, ਸੱਟੇ ਵਾਲਿਆਂ ਤੋਂ ਲੈ ਲਈਏ, ਟਰੱਕ ਯੂਨੀਅਨ ਦੇ ਕਬਜ਼ੇ ਦਾ ਲੈ ਲਈਏ, ਜੋ ਕੁਝ ਵੀ ਪਿਛਲੀਆਂ ਸਰਕਾਰਾਂ ਵੇਲੇ ਚੱਲ ਰਿਹਾ ਹੈਗਾ। ਅਸੀਂ ਸਾਰੀਆਂ ਜਥੇਬੰਦੀਆਂ ਨੇ ਤੈਅ ਕੀਤਾ ਕਿ 3 ਮਾਰਚ ਨੂੰ ਐਸਐਸਪੀ ਬਠਿੰਡਾ ਦੇ ਦਫ਼ਤਰ ਦੇ ਸਾਹਮਣੇ ਵੱਡਾ ਇਕੱਠ ਕਰਾਂਗੇ ਤੇ Maninderjeet Sidhu ਤੇ ਪਰਚਾ ਰੱਦ ਕਰਾਉਣ ਲਈ ਔਰ ਬਲਕਾਰ ਸਿੱਧੂ ਤੇ ਪਰਚਾ ਦਰਜ ਕਰਾਉਣ ਲਈ, ਜੋ ਉਹਨੇ ਔਰਤਾਂ ਬਾਰੇ ਘਟੀਆ ਸ਼ਬਦਾਵਲੀ ਵਰਤੀ ਆ, ਜੋ ਇੱਕ ਰਾਮਗੜੀਆ ਭਾਈਚਾਰੇ ਬਾਰੇ ਘਟੀਆ ਸ਼ਬਦਾਵਲੀ ਵਰਤੀ ਹੈਗੀ ਆ। ਤੇ ਉਹਦੇ 'ਚ ਦੇਖਦੇ ਆ ਪ੍ਰਿਵਿਲੇਜ ਕਮੇਟੀ ਕੀ ਕਰਦੀ ਹੈਗੀ ਆ। ਪ੍ਰਿਵਿਲੇਜ ਕਮੇਟੀ ਸਪੀਕਰ ਦੀ ਆ ਕਿ ਵਾਜੇ ਦੀ ਆ, ਇਹ ਲੱਗ ਜਾਂਦਾ ਪਤਾ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ navreet sivia. Maninderjeet Sidhu ਤੇ ਪਰਚਾ ਦਰਜ ਹੁੰਦਾ ਹੈ, ਦਰਜ ਵੀ ਪਰਚਾ ਇੱਕ ਆਡੀਓ ਨੂੰ ਲੈ ਕੇ ਹੁੰਦਾ ਹੈ। ਆਡੀਓ ਦੇ ਵਿੱਚ ਬਹੁਤ ਸਾਰੀ ਮਾੜੀ ਸ਼ਬਦਾਵਲੀ ਸੀ, ਇਹਦੇ ਵੱਲ ਕਿਸੇ ਦਾ ਧਿਆਨ ਨਹੀਂ, ਨਾ ਸਰਕਾਰ ਦਾ ਤੇ ਨਾ ਪਰਚਾ ਦਰਜ ਕਰਾਉਣ ਵਾਲਿਆਂ ਦਾ। ਪਰ ਇਹ ਕਿਹਾ ਜਾਂਦਾ ਜੀ ਇਹ ਨਸ਼ਰ ਕਰਤੀ ਜਿਹਦੇ ਨਾਲ ਐਮਐਲਏ ਦੇ ਅਕਸ ਤੇ ਬੁਰਾ ਅਸਰ ਪਿਆ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਰਜਿੰਦਰ ਸਿੰਘ deep singh wala ਨੇ। ਇੰਨੇ ਨਾਲ ਹੀ ਅਕਸ ਖਰਾਬ ਹੋ ਜਾਂਦਾ ਹੁੰਦਾ ਬਾਈ, ਜੇ ਕਿਸੇ ਦੀ ਬੋਲਣ ਵਾਲੇ ਦਾ ਤਾਂ ਅਕਸ ਖਰਾਬ ਨਹੀਂ ਹੁੰਦਾ, ਜਿਹਨੇ ਮੰਨ ਲਓ ਕਿਤੇ ਆਪਦੇ ਚੈਨਲ ਤੇ ਪਾਤੀ, ਉਹ ਵੀ ਥੱਲੇ ਪੂਰਾ ਲਿਖ ਕੇ ਵੀ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਵੀ ਕਰੀ ਆ, ਉਹਦੇ ਨਾਲ ਕਹਿੰਦੇ ਕੰਮ ਖਰਾਬ ਹੋ ਜਾਂਦਾ ਜੀ।
ਦੇਖੋ, ਲੱਗਦਾ ਕਿ ਅਕਸ ਇੱਥੇ ਸਿਰਫ 94 ਬੰਦਿਆਂ ਦਾ, ਇਸ ਦੁਨੀਆ ਦੀ ਜਿਹੜੀ ਅੱਧੀ ਆਬਾਦੀ ਆ ਔਰਤਾਂ, ਉਹਨਾਂ ਦਾ ਕੋਈ ਅਕਸ ਨਹੀਂ।
ਇਹ ਸਾਡੇ ਸਮਾਜ ਦਾ ਇੱਕ ਅਹਿਮ ਜਿਹੜਾ ਭਾਈਚਾਰਾ ਹੈਗਾ, ਰਾਮਗੜੀਆ ਭਾਈਚਾਰਾ, ਉਹਨਾਂ ਦਾ ਕੋਈ ਅਕਸ ਨਹੀਂਗਾ। ਅਕਸ ਇਕੱਲੇ ਬਲਕਾਰ ਸਿੱਧੂ ਦਾ, ਤੇ ਦੂਸਰਿਆਂ ਨੂੰ ਜਿਹੜੀ ਬੋਲਣ ਦੀ ਆਜ਼ਾਦੀ ਨਹੀਂ ਹੈ, ਪਰ ਉਹਨਾਂ ਨੂੰ ਬਕੜਵਾ ਕਰਨ ਦੀ ਆਜ਼ਾਦੀ ਵੀ ਹੈ, ਉਹਨਾਂ ਨੂੰ ਗਾਲੀ ਗਲੋਚ ਕਰਨ ਦੀ ਆਜ਼ਾਦੀ ਆ, ਦੂਸਰਿਆਂ ਦੀਆਂ ਔਰਤਾਂ ਬਾਰੇ ਵੱਧ ਘੱਟ ਬੋਲਣ ਦੀ ਆਜ਼ਾਦੀ ਆ, ਔਰ ਦੂਸਰਿਆਂ ਦੀਆਂ ਔਰਤਾਂ ਦੀ ਜਿਹੜੀ ਹੈਗੀ ਆ ਮਾਨ ਸਨਮਾਨ ਆ, ਉਹਦੇ ਬਾਰੇ ਜਿਹੜੀ ਸਭ ਤੋਂ ਘਟੀਆ ਤੋਂ ਘਟੀਆ ਗੱਲ ਕਹੀ ਜਾ ਸਕਦੀ ਆ, ਇਹ ਵਿਸ਼ੇਸ਼ਾਧਿਕਾਰ ਜਿਹੜਾ ਬਲਕਾਰ ਸਿੱਧੂ ਨੂੰ ਆ। ਵੈਸੇ ਵਿਸ਼ੇਸ਼ਾਧਿਕਾਰ ਤਾਂ ਪਿਛਲੇ ਦਿਨਾਂ ਤੋਂ ਕੁਲਤਾਰ ਸੰਧਵਾਂ ਵਰਤਦੇ ਆ ਰਹੇ ਆ, ਪਰ ਕੁਲਤਾਰ ਸੰਧਵਾਂ ਤੋਂ ਵੱਧ ਵਿਸ਼ੇਸ਼ਾਧਿਕਾਰ ਜਿਹੜਾ ਬਲਕਾਰ ਸਿੱਧੂ ਕੋਲੇ ਹੈਗੇ ਆ। ਹੁਣ ਦੇਖਦੇ ਆ ਕਿ ਜਿਹੜੀ ਉਹਦੀ ਪ੍ਰਿਵਿਲੇਜ ਕਮੇਟੀ ਆ, ਉਹ ਵਿਸ਼ੇਸ਼ਾਧਿਕਾਰ ਵਾਲੀ ਕਮੇਟੀ ਆ ਕੁਲਤਾਰ ਸੰਧਵਾਂ ਦੀ, ਉਹ ਹੈਗੀ ਆ, ਕੁਲਤਾਰ ਸੰਧਵਾਂ 'ਚ ਦਮ ਹੈਗਾ ਕਿ ਉਹ ਆਪਣੀ ਪ੍ਰਿਵਿਲੇਜ ਕਮੇਟੀ ਦਾ ਮਤਲਬ ਜਿਹੜਾ ਫਾਇਦਾ ਉਠਾਵੇ, ਮਤਲਬ ਨਜਾਇਜ਼ ਫਾਇਦਾ ਤਾਂ ਉਠਾਇਆ ਹੀ ਉਠਾਇਆ, ਫਾਇਦਾ ਵੀ ਉਠਾਉਂਦਾ ਹੈਗਾ ਕੁਲਤਾਰ ਸੰਧਵਾਂ ਕਿ ਨਹੀਂ, ਇਹ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂਗਾ। ਤੇ ਇਹ ਪੰਜਾਬ ਦੀ ਸਰਕਾਰ ਇਹ ਵਾਕਈ ਔਰਤਾਂ ਦੇ ਪੱਖ 'ਚ ਹੈਗੀ ਆ, ਉਹਨਾਂ ਦੇ ਮਾਨ ਸਨਮਾਨ 'ਚ, ਕਿਉਂਕਿ ਪਿਛਲੇ 4 ਲਗਭਗ ਸਾਲਾਂ ਤੋਂ 1000 ਰੁਪਈਆ ਮਹੀਨੇ ਦਾ ਵੀ ਜਿਹੜਾ ਇਹ ਦੇ ਰਹੇ ਹੈਗੇ ਆ, ਤੇ ਉਹ ਵੀ 1000 ਰੁਪਈਆ ਤਾਂ ਦੇ ਹੀ ਰਹੇ ਹੈਗੇ ਆ, ਤੇ ਨਾਲ ਜਿਹੜਾ ਇਹ ਬੋਨਸ ਦੇ ਵਿੱਚ ਬਲਕਾਰ ਸਿੱਧੂ ਹੋਰਾਂ ਨੇ ਔਰਤਾਂ ਨੂੰ ਜੋ ਕੁਛ ਬੋਲਿਆ ਹੈਗਾ, ਕੀ ਇਹ ਉਹਦੇ ਨਾਲ ਸਹਿਮਤ ਆ? ਜੇ ਤਾਂ ਬਲਕਾਰ ਸਿੱਧੂ ਨਾਲ ਸਹਿਮਤ ਆ, ਫਿਰ ਤਾਂ ਬਲਕਾਰ ਸਿੱਧੂ ਤੇ ਕੋਈ ਕਾਰਵਾਈ ਨਹੀਂ। ਫਿਰ ਤਾਂ ਸਮਝਣਾ ਚਾਹੀਦਾ ਕਿ ਮੁੱਖ ਮੰਤਰੀ bhagwant mann ਤੋਂ ਲੈ ਕੇ ਸਾਰੇ ਦੇ ਸਾਰੇ 94 ਦੇ 94 MLA ਹੀ ਆਪਣੇ ਵਲੰਟੀਅਰਾਂ ਦੀਆਂ ਪਤਨੀਆਂ ਬਾਰੇ, ਪਰਿਵਾਰਾਂ ਦੀਆਂ ਔਰਤਾਂ ਬਾਰੇ ਇਹੀ ਵਿਚਾਰ ਰੱਖਦੇ ਆ। ਤੇ ਜੇ ਬਲਕਾਰ ਸਿੱਧੂ ਤੇ ਪਰਚਾ ਦਰਜ ਹੋ ਗਿਆ, ਫਿਰ ਮੰਨਿਆ ਜਾਊਗਾ ਵੀ ਨਹੀਂ, ਕੁਝ ਫਰਕ ਜਿਹੜਾ ਉਹ ਹੈਗਾ। ਦੂਸਰੀ ਗੱਲ ਕਿ ਜੇ ਉਹ ਖਾਸ ਭਾਈਚਾਰੇ ਦੇ ਖਿਲਾਫ, ਕਿਸੇ ਖਾਸ ਕਮਿਊਨਿਟੀ ਦੇ ਖਿਲਾਫ ਜਿਹੜੀ ਹੈਗੀ ਆ ਉਹ ਟਾਰਗੇਟ ਕਰ ਰਿਹਾ ਹੈਗਾ, ਤਾਂ ਇਹਦਾ ਮਤਲਬ ਆ ਕਿ ਇਹ ਕਿਸ ਤਰ੍ਹਾਂ ਦੀ ਸਮਾਜ 'ਚ ਵੀ ਬਰਾਬਰੀ ਲਿਆਉਣਾ ਚਾਹੁੰਦਾ, ਕਿੱਦਾਂ ਦਾ ਬਦਲਾਅ ਲਿਆਉਣਾ ਚਾਹੁੰਦਾ ਕਿ ਇੱਕ ਬੰਦਾ ਕਿਸੇ ਵੀ ਪੋਜੀਸ਼ਨ ਤੇ ਪਹੁੰਚ ਕੇ ਜਿਹੜਾ ਉਹਦਾ ਸੋਸ਼ਲ ਸਟੇਟਸ ਇੱਕ ਬ੍ਰਾਹਮਣਵਾਦ ਨੇ ਤੈਅ ਕੀਤਾ ਹੋਇਆ ਹੈਗਾ, ਉਹਨੂੰ ਪ੍ਰਚਾਰ ਰਿਹਾ ਹੈਗਾ।
ਪਰ ਮੈਂ ਵਿੱਚ ਹੀ ਰੋਕਦਾ, ਉਸੇ ਸਮਾਜ ਦੇ ਵਿੱਚੋਂ ਸਪੀਕਰ ਸਾਹਿਬ ਆਉਂਦੇ ਆ, ਜਿਹੜੇ ਬੰਦੇ ਨੇ ਇਹ ਰਿਲੀਜ਼ ਕਰੀ ਆ ਉਹਨੇ ਤਾਂ ਸ਼ਰੇਆਮ ਕਹਿਤਾ ਵੀ ਮੈਂ ਤਾਂ ਉਹਨਾਂ ਨੂੰ ਵੀ ਸੁਣਾਈ ਵੀ ਆ।
ਇਹ ਤਾਂ ਹੁਣ ਉਹੀ ਗੱਲ ਆ ਨਾ ਕਿ ਇਹਦਾ ਮਤਲਬ ਆ ਫਿਰ ਕੁਲਤਾਰ ਸੰਧਵਾਂ 'ਚ ਦਮ ਹੈ ਨਹੀਂ, ਉਹ ਫਿਰ ਸਪੀਕਰ ਨਹੀਂ, ਫਿਰ ਸਪੀਕਰ ਨੂੰ ਪੰਜਾਬੀ 'ਚ ਉਹ ਕਹਿੰਦੇ ਵਾਜਾ। ਉਹ ਫਿਰ ਜੇ ਸਪੀਕਰ ਹੋਏ ਫਿਰ ਉਹ ਕਾਰਵਾਈ ਕਰਨਗੇ, ਜੇ ਵਾਜਾ ਤੇ ਫਿਰ ਵਾਜਾ ਵਜਾਤਾ ਬਲਕਾਰ ਸਿੱਧੂ ਨੇ। ਉਹ ਸਪੀਕਰ ਆ ਕਿ ਵਾਜਾ, ਇਹ ਉਹਨਾਂ ਨੂੰ ਸਾਬਤ ਕਰਨਾ ਪਊਗਾ।
ਪੂਰੀ ਸਰਕਾਰ ਦਾ ਹੀ ਇੱਕ ਟ੍ਰੈਂਡ ਰਿਹਾ। ਤੁਸੀਂ ਹੁਣੀ ਭਵਾਨੀਗੜ੍ਹ ਵਾਲੀ ਘਟਨਾ ਵੀ ਹੈ ਜਿਹੜੀ, ਉਹ ਵੀ ਸਾਹਮਣੇ ਆ, ਜਿੱਥੇ ਇੱਕ ਬੰਦੇ ਨੇ ਸਪਰੇਅ ਪੀ ਲਈ ਹੈ।
ਮਨਿੰਦਰ ਸਿੱਧੂ ਦਾ, ਇਹ ਤੋਂ ਪਹਿਲਾਂ ABC ਵਾਲੇ ਦਾ, ਜਿਹੜਾ ਚੈਨਲ ਦੇ ਵਿੱਚ ਜਿੱਥੇ ਵਿਸ਼ੇਸ਼ ਅਧਿਕਾਰ ਕਮੇਟੀ 'ਚ ਭੇਜਿਆ ਗਿਆ, ਉਹ ਵੀ ਮੁੱਦਾ। ਪੂਰਾ ਐਂ ਲੱਗਦਾ ਜਿਵੇਂ ਦਿੱਲੀ ਇਲੈਕਸ਼ਨ ਤੋਂ ਬਾਅਦ ਇਹ ਸੋਚ ਜੀ ਲਿਆ ਸਰਕਾਰ ਨੇ ਵੀ ਜਿਹੜੇ ਹੁਣ ਖਿਲਾਫ ਬੋਲਦੇ ਆ ਥੋੜੇ ਬਹੁਤੇ ਬੰਦੇ, ਵੀ ਇਹਨਾਂ ਨੂੰ ਕਿਸੇ ਵੀ ਢੰਗ ਦੇ ਨਾਲ ਚੁੱਪ ਕਰਾਇਆ ਜਾਵੇ, ਤੇ ਚੁੱਪ ਕਰਾਉਣ ਦੀ ਨੀਤੀ ਹੈ ਜਿਹੜੀ ਉਹ ਇਹੀ ਹੈ ਵੀ ਦਬਾਅ, ਡਰ, ਸਹਿਮ, ਇਹ ਮਾਹੌਲ ਤੇ ਵੱਧ ਜ਼ੋਰ।
ਇੱਕ ਚੰਮ ਦੀਆਂ ਚਲਾਉਣ ਦੀ ਕਹਾਵਤ ਆ ਨਾ ਪੰਜਾਬੀ 'ਚ ਕਿ ਕਿਸੇ ਬੰਦੇ ਨੂੰ ਇੱਕ ਦਿਨ ਲਈ ਗੱਦੀ ਮਿਲ ਗਈ ਸੀਗੀ, ਉਹਨੇ ਕਰੰਸੀ ਹੋਈ ਸੀ, ਉਹ ਕਹਿੰਦਾ ਕਰੰਸੀ ਹੋਈ ਚੰਮ ਦੀ ਕਰ ਦੋ, ਠੀਕ ਆ। ਇਸ ਕਰਕੇ ਇਹ ਉਹ ਚੰਮ ਦੀਆਂ ਚਲਾ ਰਹੇ ਆ। ਜੇ ਤੁਸੀਂ ਕਹਾਵਤ ਉਹ ਕਿਵੇਂ ਉਹ ਓਰੀਜਨ ਹੋਈ ਉਹਨੂੰ ਤੁਸੀਂ ਸਮਝਦੇ ਹੋ, ਜਿਹੜਾ ਵੀ ਸਮਝਦਾ ਉਹਨਾਂ ਨੂੰ ਲੱਗਦਾ ਵੀ ਹੁਣ ਥੋੜੇ ਦਿਨ ਰਹਿ ਗਏ ਆ, ਚੰਮ ਦੀਆਂ ਚਲਾ ਲਈਏ, ਡਾਂਗਾ ਮਾਰ ਲਈਏ ਲੋਕਾਂ ਦੇ, ਛਿੱਤਰ ਫੇਰ ਲਈਏ, ਠੀਕ ਆ, ਇਹਦਾ ਰੇਟ ਵੱਟ ਲਈਏ, ਇਹਦਾ ਰੇਟ ਵੱਟ ਲਈਏ, ਸੱਟੇ ਵਾਲਿਆਂ ਤੋਂ ਲੈ ਲਈਏ, ਟਰੱਕ ਯੂਨੀਅਨ ਦੇ ਕਬਜ਼ੇ ਦਾ ਲੈ ਲਈਏ, ਜੋ ਕੁਝ ਵੀ ਪਿਛਲੀਆਂ ਸਰਕਾਰਾਂ ਵੇਲੇ ਚੱਲ ਰਿਹਾ ਹੈਗਾ, ਠੀਕ ਆ। ਕਿਉਂਕਿ ਉਹ ਪੈਸੇ ਪਹੁੰਚਣ ਦਾ ਜਿਹੜਾ ਹੈਗਾ ਉਹ ਟਿਕਾਣੇ 'ਚ ਹੀ ਬਦਲਾਅ ਆਇਆ, ਹੋਰ ਤਾਂ ਨਹੀਂ ਕੋਈ ਬਦਲਾਅ ਆਇਆ, ਉਹ ਟਿਕਾਣੇ 'ਚ ਬਦਲਾਅ ਆਇਆ। ਉਹ ਅਕਾਲੀਆਂ ਕਾਂਗਰਸੀਆਂ ਦਾ ਟਿਕਾਣਾ ਬਦਲ ਕੇ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਵਾਲਾ ਹੋ ਗਿਆ, ਠੀਕ ਆ। ਔਰ ਇਹਦੀ ਸਰਕਾਰ ਦੀ ਇੱਕ ਇੱਕ ਜਿਹੜੀ ਘਟਨਾ, ਇੱਕ ਕਾਰਗੁਜ਼ਾਰੀ ਹੈ ਨਾ, ਕੋਈ ਇੱਕ ਇੱਕ ਇਨਸੀਡੈਂਟ ਤੋਂ, ਜਿਵੇਂ ਕਹਿੰਦੇ ਵੀ ਚੌਲਾਂ ਦੀ ਦੇਗ ਉਹ ਬਣ ਗਈ ਕਿ ਨਹੀਂ ਬਣ ਗਈ, ਇੱਕ ਚੌਲ ਦੇ ਦਾਣੇ ਤੋਂ ਪਤਾ ਲੱਗ ਜਾਂਦਾ ਵੀ ਦੇਗ ਤਿਆਰ ਆ ਕਿ ਨਹੀਂ ਤਿਆਰ ਹੈਗਾ। ਇਹ ਇੱਕ ਚੌਲ ਦੇ ਦਾਣੇ ਤੋਂ, ਇਹਨਾਂ ਦੀ ਇੱਕ ਹਰਕਤ ਤੋਂ ਇਹਨਾਂ ਦੀ ਸਮੁੱਚੀ ਕਾਰਗੁਜ਼ਾਰੀ ਜਿਹੜੀ ਆ ਹਰ ਰੋਜ਼ ਪੰਜਾਬ 'ਚ ਜਿਹੜੀ ਦੇਖਣ ਨੂੰ ਹੈਗੀ ਆ ਉਹ ਮਿਲ ਰਹੀ ਹੈ।
ਮਾਡਲ 'ਚ ਕੋਈ ਸਿਮਿਲੈਰਿਟੀ ਲੱਗਦੀ ਆ ਮੀਡੀਆ ਨੂੰ ਲੈ ਕੇ ਜੋ ਜਾਂ ਵਿਰੋਧੀਆਂ ਨੂੰ ਲੈ ਕੇ ਸਿਮਿਲੈਰਿਟੀ ਆ, ਮਿਲਦਾ ਕਿਸੇ ਦੇ ਨਾਲ ਇਹ ਮਾਡਲ ਪੰਜਾਬ ਵਾਲਾ ਇਸ ਵੇਲੇ? ਹਾਲਾਂਕਿ ਉਹਨਾਂ ਦਾ ਤਾਂ ਰੰਗਲੇ ਪੰਜਾਬ ਦਾ ਮਾਡਲ ਹੈ, ਪਰ ਜਿਸ ਤਰ੍ਹਾਂ ਆਵਾਜ਼ਾਂ ਦਬਾਈਆਂ ਜਾ ਰਹੀਆਂ, ਪਰਚੇ ਦਰਜ, ਚਾਹੇ ਉਹ ਪਹਿਲਾਂ ਆਪਾਂ ਸੁਖਨੈਬ ਸਿੱਧੂ ਬਾਰੇ ਵੀ ਦੇਖਿਆ, ਹੋਰ ਕਰਾਂ ਦੇਖਿਆ, ਤੇ ਕਿਸਾਨ ਆਗੂਆਂ ਤੇ ਵੀ ਆਪਾਂ ਦੇਖ ਹੀ ਰਹੇ ਹਾਂ ਅੱਜ ਕੱਲ੍ਹ ਜਿਸ ਤਰ੍ਹਾਂ ਦਾ ਟੈਗਿੰਗ ਆ, ਇਹ ਮਿਲਦੀ ਕਿਹਦੇ ਨਾਲ ਇਹ ਮਾਡਲ?
ਨਹੀਂ ਦੇਖੋ, ਇਸ ਮਾਮਲੇ ਤਾਂ ਹਕੀਕੀ ਬਦਲਾਅ ਹੈਗਾ,
ਅੱਛਾ,
ਬਾਕੀ ਕਿਸੇ ਖੇਤਰ 'ਚ ਤਾਂ ਪਹਿਲਾਂ ਵਾਲਾ ਕੰਮ ਹੀ ਆ, ਇਹ 'ਚ ਹਕੀਕੀ ਬਦਲਾਅ ਹੈਗਾ, ਇਹ ਅਸਲ ਬਦਲਾਅ ਇੱਥੇ ਆਇਆ ਹੈਗਾ।
ਅਸਲ ਬਦਲਾਅ
ਔਰ ਇਹਦੇ ਵਾਸਤੇ ਇਹ ਜਿਹੜੇ ਇਹ ਜਿਨ੍ਹਾਂ ਦੀ ਏ ਟੀਮ ਆ, ਠੀਕ ਹੈ, ਇਹ ਜਿਹੜੀ ਬੀ ਟੀਮ ਆ ਉਹ ਏ ਟੀਮ ਦੇ ਨਕਸ਼ੇ ਕਦਮ ਤੇ ਹੀ ਚੱਲ ਰਹੀ ਹੈਗੀ ਆ। ਇਹਨਾਂ ਦਾ ਇਸ ਮਾਮਲੇ 'ਚ ਗੇਮ ਖੇਡਣ ਦਾ ਸਟਾਈਲ ਇੱਕੋ ਜਿਹਾ ਦੋਨਾਂ ਟੀਮਾਂ ਦਾ, ਹੈਨਾ, ਵੀ ਉਹ ਉਹਨਾਂ ਨੇ ਇੱਕ ਗੋਦੀ ਮੀਡੀਆ ਪੈਦਾ ਕੀਤਾ ਔਰ ਇਹਨਾਂ ਨੇ ਜਿਹੜਾ ਸੀਗਾ ਵੀ ਕਿਹੜੇ ਚੈਨਲ 'ਚ ਕਿਹੜਾ ਪੱਤਰਕਾਰ ਰਹੂ, ਕਿਹੜਾ ਨਹੀਂ ਰਹੂਗਾ। ਮੈਂ ਇੱਕ ਅਖਬਾਰ ਇਸ ਕਰਕੇ ਬੰਦ ਕਰਵਾਤਾ ਕਿ ਇੱਕ ਸਰਕਾਰ ਦਾ ਜਿਹੜਾ ਕ੍ਰਿਟੀਕ ਹੁੰਦਾ ਸੀਗਾ ਉਹ ਇੱਕ ਸਰਕਾਰ ਦਾ ਬੁਲਾਰਾ ਬਣ ਗਿਆ।
ਚੰਡੀਗੜ੍ਹ ਤੋਂ ਚੱਲਦਾ ਜਿਹੜਾ ਬੰਦ ਕਰਾਇਆ
ਅਖਬਾਰ ਜਦੋਂ ਚੱਲ ਹੀ ਗਿਆ ਤੇ ਫਿਰ ਜਦੋਂ ਚੱਲ ਹੀ ਗਿਆ, ਇਸ ਕਰਕੇ ਇਹ ਇੱਕ ਜਗ੍ਹਾ ਦਾ ਵਰਤਾਰਾ ਨਹੀਂ ਹੈ।
ਮੈਂ ਵੀ ਬੰਦ ਕਰਾਇਆ ਨਾ।
ਇਹ ਇੱਕ ਜਗ੍ਹਾ ਦਾ ਇਹ ਮਤਲਬ ਯਾਨੀ ਕਿ ਵਰਤਾਰਾ, ਇਹ ਘਟਨਾ ਨਹੀਂ ਹੈ, ਇਹ ਵਰਤਾਰਾ ਯਾਨੀ ਕਿ ਫਨੋਮਨਾ ਬਣ ਚੁੱਕਾ ਹੈਗਾ ਵੀ ਕਿਹੜੇ ਚੈਨਲ 'ਚ ਕੌਣ ਹੋਊਗਾ, ਹਨਾ, ਉਹ ਇਲੈਕਟ੍ਰੋਨਿਕ ਮੀਡੀਆ 'ਚ ਕੌਣ ਹੋਊਗਾ, ਫਿਰ ਮਤਲਬ ਪ੍ਰਿੰਟ ਮੀਡੀਆ 'ਚ ਕੌਣ ਹੋਊਗਾ। ਮਤਲਬ ਇੱਥੋਂ ਤੱਕ ਜਿਹੜਾ ਇਹਨਾਂ ਨੇ ਤੈਅ ਕੀਤਾ, ਮਤਲਬ ਉਹ ਕਹਿੰਦੇ ਕਹਾਉਂਦੀਆਂ ਉਹ ਅਦਾਰੇ ਵੀ ਜਿਨ੍ਹਾਂ ਦੇ ਐ ਲੱਗਦੇ ਸੀ ਕਿ ਇਹ ਦੰਦ ਮਾਰਨ ਲੱਗੇ, ਇਹ ਨਹੀਂ ਵੇਂਦੇਗੇ ਵੀ ਕਿੰਦੇ ਮਾਰਨਾ ਹੈਗਾ, ਉਹਨਾਂ ਦੇ ਦੰਦ ਹੁਣ ਇਸ ਪਾਸੇ ਜਾਂਦੇ ਹੀ ਨਹੀਂ। ਠੀਕ ਹੈ, ਇਹ ਜਿਹੜਾ ਮਤਲਬ ਇਹਨਾਂ ਨੇ ਕੀਤਾ। ਔਰ ਉਸ ਤੋਂ ਬਾਅਦ ਇੱਕ ਜਿਹੜੀ ਟਰੋਲ ਆਰਮੀ ਭਰਤੀ ਕੀਤੀ ਇਹਨਾਂ ਨੇ ਕਿ ਹਰ ਉਹ ਬੰਦਾ ਜਿਹੜਾ ਸਰਕਾਰ ਦੀ ਆਲੋਚਨਾ ਕਰਦਾ, ਉਹ ਖਾਸ ਕਰਕੇ ਕਿਸਾਨ ਅੰਦੋਲਨ ਤਾਂ, ਕਿਉਂਕਿ ਸਰਕਾਰ ਦੇ ਖਿਲਾਫ ਜਿਹਨੂੰ ਕਹਿੰਦੇ ਵੀ ਉਹਦੀ ਹਰ ਕਰਤੂਤ ਦੇ ਸਾਹਮਣੇ ਵੰਝ ਕੱਢ ਦਿੰਦਾ ਹੈਗਾ, ਉਹਨਾਂ ਦੇ ਬਾਰੇ ਜੋ ਕੁਫਰ ਤੋਲ ਸਕਦੇ ਹੋ, ਜੋ ਗੰਦ ਬਕ ਸਕਦੇ ਹੈਗੇ ਹੋ, ਕਿਉਂਕਿ ਬਕੜਵਾ ਕਰਨ ਦਾ ਵਿਸ਼ੇਸ਼ ਅਧਿਕਾਰ ਇਸ ਪਾਰਟੀ ਦੇ ਕੋਲੇ ਹੈਗਾ। ਠੀਕ ਆ, ਔਰ ਇਹਨਾਂ ਦਾ IT cell ਜਿਹੜਾ ਹੈਗਾ, ਮਤਲਬ ਭਾਸ਼ਾ ਤਾਂ ਬਲਕਾਰ ਸਿੱਧੂ ਉਹੀ ਬੋਲੇ ਆ, ਉਹ ਸੀਗਾ ਕਿ ਉਹ ਫੇਕ ਆਈਡੀਆਂ ਤੋਂ ਕਰਦੇ ਹੈਗੇ ਆ, ਬਲਕਾਰ ਸਿੱਧੂ ਰੀਅਲ ਆਈਡੀ ਤੋਂ ਬੋਲ ਗਿਆ, ਯਾਨੀ ਕਿ ਉਹ ਰੀਅਲ ਰੂਪ ਚ ਬੋਲ ਗਿਆ ਹੈਗਾ, ਹਨਾ। ਤੋ ਇਸ ਕਰਕੇ ਇਹਨਾਂ ਦਾ ਪਿਛਲੀ ਸਰਕਾਰਾਂ ਦੇ ਨਾਲੋਂ ਇਹ ਤਾਂ ਵਾਕਈ ਬਦਲਾਅ ਹੈਗਾ ਕਿ ਇਹ ਪੱਤਰਕਾਰਾਂ ਨੂੰ, ਖਾਸ ਕਰਕੇ ਜਿਹੜਾ ਬੰਦਾ, ਠੀਕ ਆ, ਕਿ ਇਹਨਾਂ ਦੀ ਕਿਸੇ ਗੱਲ ਦੀ ਆਲੋਚਨਾ ਕਰਦਾ ਹੈਗਾ, ਉਹਨੂੰ ਇਸੇ ਤਰ੍ਹਾਂ ਹੀ ਟਾਰਗੇਟ ਕਰ ਰਹੇ ਆ। ਇਹ ਘਟਨਾਵਾਂ ਤੁਸੀਂ ਗਿਣਾ ਹੀ ਦਿੱਤੀਆਂ। ABC ਦੇ ਖਿਲਾਫ ਵਿਸ਼ੇਸ਼ ਅਧਿਕਾਰ ਵਰਤਿਆ ਗਿਆ, ਠੀਕ ਆ, ਫਿਰ ਪਹਿਲਾਂ ਸੁਖਨੈਬ ਸਿੱਧੂ ਤੇ ਪਰਚਾ ਦਰਜ ਹੋਇਆ, ਮਨਿੰਦਰਜੀਤ ਸਿੱਧੂ ਤੇ ਹੋਇਆ, ਠੀਕ ਆ, ਤੁਹਾਡੇ ਤੋਂ ਕਿਸੇ ਤੇ ਵੀ ਹੋ ਸਕਦਾ ਹੈਗਾ, ਠੀਕ ਆ, ਇਹ ਕਿਸੇ ਤੇ ਵੀ ਜਿਹੜਾ ਹੈਗਾ ਇਹ ਹੋ ਸਕਦਾ, ਔਰ ਇਹ ਕਰ ਰਹੇ ਹੈਗੇ ਸਰਕਾਰ ਦੀ ਜਿਹੜੀ ਕਾਰਜਸ਼ੈਲੀ ਹੈ।
ਆਖਰੀ ਸਵਾਲ ਆ ਮੇਰਾ, ਹੁਣ ਕੀ ਇਸ ਮਸਲੇ ਦੇ ਵਿੱਚ ਹੋਣ ਜਾ ਰਿਹਾ ਜਾਂ ਕਰਨ ਜਾ ਰਹੇ ਆ ਸਾਰੇ? ਅੱਜ ਜਿਵੇਂ ਇਕੱਠ ਹੋਇਆ, ਤੁਸੀਂ ਵੀ ਸੁਣਿਆ।
ਦੇਖੋ, ਅੱਜ ਅਸੀਂ ਸਾਰੀਆਂ ਜਥੇਬੰਦੀਆਂ ਨੇ ਤੈਅ ਕੀਤਾ ਕਿ 3 ਮਾਰਚ ਨੂੰ ਐਸਐਸਪੀ ਬਠਿੰਡਾ ਦੇ ਦਫ਼ਤਰ ਦੇ ਸਾਹਮਣੇ ਵੱਡਾ ਇਕੱਠ ਕਰਾਂਗੇ ਤੇ ਮਨਿੰਦਰਜੀਤ ਸਿੱਧੂ ਤੇ ਪਰਚਾ ਰੱਦ ਕਰਾਉਣ ਲਈ ਔਰ ਬਲਕਾਰ ਸਿੱਧੂ ਤੇ ਪਰਚਾ ਦਰਜ ਕਰਾਉਣ ਲਈ, ਜੋ ਉਹਨੇ ਔਰਤਾਂ ਬਾਰੇ ਘਟੀਆ ਸ਼ਬਦਾਵਲੀ ਵਰਤੀ ਆ, ਜੋ ਇੱਕ ਰਾਮਗੜੀਆ ਭਾਈਚਾਰਾ ਬਾਰੇ ਘਟੀਆ ਸ਼ਬਦਾਵਲੀ ਵਰਤੀ ਹੈਗੀ ਆ, ਤੇ ਉਹਦੇ 'ਚ ਦੇਖਦੇ ਆ ਪ੍ਰਿਵਿਲੇਜ ਕਮੇਟੀ ਕੀ ਕਰਦੀ ਹੈਗੀ ਆ। ਪ੍ਰਿਵਿਲੇਜ ਕਮੇਟੀ ਸਪੀਕਰ ਦੀ ਆ ਕਿ ਵਾਜੇ ਦੀ ਆ, ਇਹ ਲੱਗ ਜਾਂਦਾ ਪਤਾ। ਨਹੀਂ ਤਾਂ 3 ਤਰੀਕ ਤੋਂ ਬਾਅਦ ਪਹਿਲਾ ਐਕਸ਼ਨ ਆ, ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ ਗਾ, ਲੜਾਈ ਜਾਰੀ ਰਹੂ।
ਚਲੋ, ਤੁਹਾਡੇ ਗਵਾਂਢੀ ਆ, ਤੁਹਾਨੂੰ ਵੱਧ ਪਤਾ ਹੋਊਗਾ ਕੀ ਨੇ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।